ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ HoshiarPur news ਤੇ ਮੈਂ ਹਾਂ aniket sharma. ਇਸ ਵਕਤ ਦੀ ਅਹਿਮ ਜਾਣਕਾਰੀ ਜੋ ਕਿ ਕੇਵਲ hoshiarpur ਦੇ ਲੋਕਾਂ ਦੇ ਲਈ ਨਹੀਂ ਬਲਕਿ ਦੁਆਬੇ ਖੇਤਰ ਤੇ ਵਸਦੇ ਲੋਕਾਂ ਲਈ ਫਾਇਦੇਮੰਦ ਸਾਬਿਤ ਹੋਵੇਗੀ, ਤਾਂ ਉਹ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ। indigo ਫਲਾਈਟ ਜਿਹੜੀ ਕਿ ਆਦਮਪੁਰ ਤੋਂ mumbai ਲਈ ਡਾਇਰੈਕਟ ਫਲਾਈਟ ਅੱਜ ਤੋਂ ਜਿਹੜੀ ਕਿ ਸ਼ੁਰੂਆਤ ਇਸ ਫਲਾਈਟ ਦੀ ਹੋਵੇਗੀ। ਤਾਂ ਇਸ ਦੀ ਟਾਈਮਿੰਗ ਦੀ ਗੱਲ ਕਰੀਏ ਤਾਂ ਇਹ ਕਰੀਬਨ 12:55 ਦੁਪਹਿਰ ਦੇ ਸਮੇਂ ਤੋਂ ਇਹ ਫਲਾਈਟ mumbai ਤੋਂ ਆਦਮਪੁਰ ਦੇ ਲਈ ਤੁਰੇਗੀ, ਤਾਂ ਤਕਰੀਬਨ 3 ਵਜੇ ਦੇ ਸਮੇਂ ਤੇ ਇਹ aadmpur airport ਤੇ ਪਹੁੰਚ ਜਾਵੇਗੀ। ਤਾਂ 50 ਕੁ ਮਿੰਟ ਦੀ ਜਿਹੜੀ ਕਿ ਸਟੇ ਹੋਵੇਗੀ, ਤਾਂ 3:50 ਤੋਂ ਜਿਹੜੀ ਕਿ ਇਹ ਫਲਾਈਟ ਮੁੜ ਫਿਰ ਆਦਮਪੁਰ ਤੋਂ mumbai ਦੇ ਲਈ ਰਵਾਨਾ ਹੋਵੇਗੀ। ਤਾਂ ਇਸ ਦੀ ਜਿਹੜੀ ਕਿ ਟਿਕਟ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ 5600 ਤੋਂ 5700 ਦੇ ਵਿੱਚ ਇਸ ਦਾ ਟਿਕਟ ਦਾ ਪ੍ਰਾਈਸ ਹੈ। ਤਾਂ ਫਿਰ ਤੋਂ ਇਸ ਵਾਰ ਤੁਹਾਨੂੰ ਦੱਸ ਦਈਏ ਕਿ ਆਦਮਪੁਰ ਤੋਂ mumbai ਲਈ ਫਲਾਈਟ ਜਿਹੜੀ ਕਿ indigo ਫਲਾਈਟ ਅੱਜ ਤੋਂ ਰਵਾਨਾ ਹੋਵੇਗੀ, ਤਾਂ ਹਫਤੇ ਦੇ ਸੱਤੇ ਦਿਨ ਤੁਹਾਨੂੰ ਇਹ ਸੁਵਿਧਾ ਦੇਖਣ ਨੂੰ ਸੁਵਿਧਾ ਦਾ ਤੁਸੀਂ ਇਹ ਆਨੰਦ ਮਾਣ ਸਕਦੇ ਹੋ। ਤਾਂ ਦੂਜੇ ਪਾਸੇ ਜੇ ਮੈਂ ਵਪਾਰੀ ਵਰਗ ਦੀ ਗੱਲ ਕਰਾਂ ਤਾਂ ਵਪਾਰੀ ਵਰਗ ਹੈ ਜਿਹੜਾ ਕਿ ਦੁਆਬੇ ਖੇਤਰ ਦੇ ਵਿੱਚ ਵਸਦਾ ਹੈ, ਕਿ ਇੱਕ ਉੱਭਰਦਾ ਹੋਇਆ ਖੇਤਰ doaba ਖੇਤਰ ਵਪਾਰ ਦੇ ਵਿੱਚ ਵੀ ਮੰਨਿਆ ਜਾਂਦਾ ਹੈ, ਤਾਂ ਉਹਨਾਂ ਨੂੰ ਇਸ ਫਲਾਈਟ ਦਾ ਜਿਹੜਾ ਕਿ ਬਹੁਤ ਲਾਭ ਹੋਵੇਗਾ। ਇੱਕ ਤਾਂ ਉਹਨਾਂ ਦੇ ਜਿਹੜਾ ਕਿ ਸਮਾਂ ਟ੍ਰੇਨ ਦੇ ਵਿੱਚ ਜੇਕਰ ਕੰਪੇਅਰ ਕਰੀਏ ਜਾਂ ਕਾਰ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਕਾਫੀ ਵੱਧ ਸਮਾਂ ਲੱਗਦਾ ਸੀ, ਪਰ ਹੁਣ ਜਿਹੜਾ ਕਿ ਕਰੀਬਨ 2.5 ਘੰਟੇ ਦੇ ਸਮੇਂ ਦੇ ਵਿੱਚ ਜਿਹੜੇ ਕਿ ਵਪਾਰੀ ਵਰਗ ਨੇ ਜਾਂ ਲੋਕ ਜਿਹੜੇ ਕਿ ਆਦਮਪੁਰ ਤੋਂ mumbai ਜਾਣਾ ਚਾਹੁੰਦੇ ਨੇ, ਉਹ ਘੱਟ ਸਮੇਂ ਦੇ ਵਿੱਚ ਜਿਹੜਾ ਕਿ ਉੱਥੇ ਪਹੁੰਚਣਗੇ। ਤਾਂ ਮੈਂ ਇੱਕ ਅਪੀਲ ਵੀ ਕਰਨਾ ਚਾਹਾਂਗਾ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਜੋ ਜਿਹੜੇ ਕਿ ਲੋਕਾਂ ਤੱਕ ਇਹ ਸਟੀਕ ਤੇ ਫਾਇਦੇਮੰਦ ਜਾਣਕਾਰੀ ਪਹੁੰਚ ਸਕੇ ਤੇ ਉਹਨਾਂ ਵੱਲੋਂ ਇਸ ਦਾ ਜਿਹੜਾ ਕਿ ਭਰਪੂਰ ਫਾਇਦਾ ਉਠਾਇਆ ਜਾ ਸਕੇ।